ਇਹ ਅੰਦੋਲਨ ਪਿੱਛੇ ਨਾਲ ਵੀ ਡਬਲ ਹੋਊਗਾ ਫੋਨ ਆ ਰਹੇ ਹਨ ਮਗਰ ਉਹ ਕਾਫਲੇ ਨੂੰ ਇਕੱਠਾ ਕਰਾਂਗੇ ਦੂਜੇ ਬਾਰਡਰਾਂ ਦੀ ਸਥਿਤੀ ਪੁੱਛਾਂਗੇ ਸਾਰਿਆਂ ਨਾਲ ਸਲਾਹ ਕਰਾਂਗੇ ਫਿਰ ਫਿਰ ਸਾਰੀ ਅਗਲੀ ਰਣਨੀਤੀ ਤੈਅ ਕਰਾਂਗੇ ਤੋਂ ਮੀਟਿੰਗਾਂ ਹੋਈਆਂ ਪਰ ਦੋਹਾ ਮੀਟਿੰਗਾਂ ਚ ਕੋਈ ਨਤੀਜਾ ਨਹੀਂ ਨਿਕਲਿਆ ਕੋਈ ਸਿੱਟਾ ਨਿਕਲਦਾ ਹੋਇਆ ਨਜ਼ਰ ਨਹੀਂ ਆਇਆ ਜਿਸ ਤੋਂ ਬਾਅਦ ਫਿਰ ਸ਼ੰਭੂ ਬਾਰਡਰ ਤੇ ਹਜ਼ਾਰਾਂ ਕਿਸਾਨਾਂ ਦਾ ਇਕੱਠ ਹੋ ਰਿਹਾ ਸਿੱਧੀ ਤਸਵੀਰ ਪ੍ਰੋ ਪੰਜਾਬ ਟੀਵੀ ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਇਹ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਪਹੁੰਚ ਰਿਹਾ ਹੈ ਸ਼ੰਭੂ ਬਾਰਡਰ ਤੇ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਰਹੇ ਆ ਪੂਰੇ ਦੇਸ਼ ਭਰ ਦੇ ਵਿੱਚੋਂ ਕਿਸਾਨ ਇਕੱਠੇ ਹੋ ਕੇ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਦੇ ਉੱਪਰ ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਮਾਹੌਲ ਜਿਹੜਾ ਇਹ ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਜਿਸ ਤਰੀਕੇ ਦੇ ਨਾਲ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਉੱਥੇ ਹੀ ਜਿਸ ਤਰੀਕੇ ਦੇ ਨਾਲ ਕਿਸਾਨ ਪੂਰੇ ਜੋਸ਼ ਦੇ ਵਿੱਚ ਆ ਕਿਸਾਨ ਕਹਿੰਦੇ ਕਿ ਅਸੀਂ ਜਾਵਾਂਗੇ ਸਾਡੇ ਹੱਕਾਂ ਦੀ ਲੜਾਈ ਹੈ ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਜਾ ਰਹੇ ਹਾਂ ਤਾਂ ਇਹ ਗੱਲ ਕਹਿੰਦੇ ਹੋਏ ਕਿਸਾਨ ਨਜ਼ਰ ਆ ਰਿਹਾ ਤਾਂ ਸਿੱਧੀ ਤਸਵੀਰ ਪ੍ਰੋ ਪੰਜਾਬ ਟੀਵੀ ਲਗਾਤਾਰ ਤੁਹਾਨੂੰ ਦਿਖਾ ਰਿਹਾ ਹੈ ਅਸੀਂ ਲਗਾਤਾਰ ਤੁਹਾਨੂੰ ਦੱਸ ਵੀ ਰਹੇ ਹਾਂ ਤਾਂ ਦਿਖਾ ਵੀ ਰਹੇ ਹਾਂ ਸਾਫ਼ ਤੌਰ ਤੇ ਕਿਉਂਕਿ ਹਜ਼ਾਰਾਂ ਟਰੈਕਟਰ ਟਰਾਲੀਆਂ ਤੇ ਹਜ਼ਾਰਾਂ ਗੱਡੀਆਂ ਦੇ ਕਾਫਲੇ ਨਾਲ ਨੇ ਕਿਸਾਨਾਂ ਦੇ ਦੇਖ ਸਕਦੇ ਹੋ ਤੁਸੀਂ ਹਜ਼ਾਰਾਂ ਗੱਡੀਆਂ ਤੇ ਹਜ਼ਾਰਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਨੇ ਤਾਂ ਸਰਮਣ ਸਿੰਘ ਪੰਦੇਰ ਇਸ ਪੂਰੇ ਕਾਫਲੇ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਆ ਨਜ਼ਦੀਕ ਆਉਂਦੇ ਆ ਤਾਂ ਜਰੂਰ ਗੱਲਬਾਤ ਵੀ ਕਰਾਂਗੇ ਪੰਦੇਰ ਫੁਣਾ ਦੇ ਨਾਲ ਵੀ ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਦੋ ਵਾਰ ਮੀਟਿੰਗਾਂ ਹੋਈਆਂ ਕੇਂਦਰ ਸਰਕਾਰ ਦੇ ਨਾਲ ਪਰ ਉਹਨਾਂ ਮੀਟਿੰਗਾਂ ਦੇ ਵਿੱਚ ਕੋਈ ਨਤੀਜਾ ਨਿਕਲਦਾ ਨਜ਼ਰ ਹੀ ਨਹੀਂ ਆਇਆ ਦੋ ਮੀਟਿੰਗਾਂ ਹੋਈਆਂ ਪਰ ਦੋਹਾ ਮੀਟਿੰਗਾਂ ਚ ਕੋਈ ਨਤੀਜਾ ਨਹੀਂ ਨਿਕਲਿਆ ਕੋਈ ਸੱਟਾ ਨਿਕਲਦਾ ਹੋਇਆ ਨਜ਼ਰ ਨਹੀਂ ਆਇਆ ਜਿਸ ਤੋਂ ਬਾਅਦ ਫਿਰ ਇਹ ਮਾਹੌਲ ਜਿਹੜਾ ਦੇਖਿਆ ਜਾ ਸਕਦਾ ਤਾਂ ਸ਼ੰਭੂ ਬਾਰਡਰ ਦੇ ਉੱਪਰ ਜਾਣਾ ਕਿਸਾਨਾਂ ਨੇ ਹੁਣ ਸ਼ੰਭੂ ਬਾਰਡਰ ਤੇ ਹਰਿਆਣਾ ਸਰਕਾਰ ਨੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੈ ਜ਼ਬਰਦਸਤ ਤਰੀਕੇ ਦੇ ਨਾਲ ਬੈਰੀਕੇਟ ਲਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ ਪਰ ਕਿਸਾਨ ਕਹਿੰਦੇ ਕਿ ਅਸੀਂ ਵੀ ਵਾਪਸ ਉਦੋਂ ਤੱਕ ਨਹੀਂ ਮੁੜਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਸਰਕਾਰ ਮੰਨ ਨਹੀਂ ਲੈਂਦੀ ਤਾਂ ਇਹ ਤਸਵੀਰ ਲਗਾਤਾਰ ਪ੍ਰੋ ਪੰਜਾਬ ਟੀਵੀ ਤੇ ਅਸੀਂ ਤੁਹਾਨੂੰ ਦਿਖਾ ਰਹੇ ਆ ਤਾਂ ਗੱਲਬਾਤ ਵੀ ਕਰਾਂਗੇ ਸਰਵਨ ਪੰਦੇਰ ਹੁਣੀ ਆ ਰਹੇ ਨੇ ਸਰਵਨ ਪੰਦੇਰ ਹੁਣਾ ਦੇ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹ ਲਗਾਤਾਰ ਅਗਵਾਈ ਕਰ ਰਹੇ ਨੇ ਸਰਵਨ ਸਿੰਘ ਪੰਦੇਰ ਇਸ ਮੋਰਚੇ ਦੀ ਔਰ ਕਿਉਂਕਿ ਜਿਸ ਤਰੀਕੇ ਦੇ ਨਾਲ ਜੋਸ਼ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਉਹ ਦੇਖਦੇ ਹੀ ਮਿਲ ਰਿਹਾ ਜੋਸ਼ ਜਿਹੜਾ ਦੇਖ ਸਕਦੇ ਹੋ ਤੁਸੀਂ ਤਾਂ ਗੱਲਬਾਤ ਵੀ ਕਰਾਂਗੇ ਕੀ ਕਹਿੰਦੇ ਨੇ ਸਰਵਨ ਸਿੰਘ ਪੰਦੇਰ ਪੰਦੇਰ ਸਾਹਿਬ ਕਿਵੇਂ ਦਾ ਜੋਸ਼ ਆ ਉਤਸ਼ਾਹ ਕਿ ਹੋ ਜਾ ਦੇਖਣ ਨੂੰ ਮਿਲ ਰਿਹਾ ਦੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਪਿਛਲਾ ਇਹ ਅੰਦੋਲਨ ਪਿੱਛੇ ਨਾਲ ਵੀ ਡਬਲ ਹੋਊਗਾ ਤੁਸੀਂ ਮਗਰ ਤੱਕ ਦੇਖੋਗੇ ਅਜੇ ਵੀ 20 25 ਕਿਲੋਮੀਟਰ ਦਾ ਕਾਫਲਾ ਪਿੱਛੇ ਤੱਕ ਤਰਿਆ ਉਧਰ ਪਟਿਆਲੇ ਨੂੰ ਚੱਲ ਲੱਗ ਰਿਹਾ ਉਧਰ ਜਿੱਥੋਂ ਫਤਿਹਗੜ੍ਹ ਸਾਹਿਬ ਤੋਂ ਬਾਰੇ ਉੱਥੇ ਚੱਲ ਰਿਹਾ ਜੀ ਕਿੰਨੇ ਕਿ ਟ੍ਰੈਕਟਰ ਟਰਾਲੀਆਂ ਦਾ ਐਸਟੀਮੇਟ ਔਰ ਅੱਗੇ ਮਾਹੌਲ ਕੀ ਹੈ ਦਸਿਓ ਹਜ਼ਾਰ ਟ੍ਰੈਕਟਰ ਟਰਾਲੀਆਂ ਦਾ ਔਰ ਹਰ ਬਾਰਡਰ ਤੇ ਬਹੁਤ ਤਗੜੇ ਇਕੱਠ ਨੇ ਇੱਥੇ ਵੀ ਪੂਰੇ ਤੁਹਾਡੇ ਵੱਲੋਂ ਵੀ ਇੰਤਜ਼ਾਮ ਹੈ ਇੱਥੇ ਰੁਕ ਜਾਣਾ ਸ਼ੰਭੂ ਬਾਰਡਰ ਦੇ ਉੱਪਰ ਜਾਂ ਫਿਰ ਅੱਗੇ ਜਾਣਾ ਇਹ ਇਸ ਦੇ ਬਾਰੇ ਜ਼ਰੂਰ ਮੈਂ ਚੋਣਾ ਕਲੀਅਰ ਕਰਖੋ ਕੋਈ ਐਹ ਜਿਹੜੇ ਹਜੇ ਵੀ ਹਜੇ ਵੀ ਬਹੁਤ ਸਾਰੇ ਟੈਕਟ ਟਾਲੀਆਂ ਫੋਨ ਆ ਰਹੇ ਹਨ ਮਗਰ ਉਹ ਕਾਫਲੇ ਨੂੰ ਇਕੱਠਾ ਕਰਾਂਗੇ ਦੂਜੇ ਬਾਰਡਰਾਂ ਦੀ ਪਸਥਿਤੀ ਪੁੱਛਾਂਗੇ ਸਾਰਿਆਂ ਨਾਲ ਸਲਾਹ ਕਰਾਂਗੇ ਫਿਰ ਫਿਰ ਸਾਰੀ ਅਗਲੀ ਰਣਨੀਤੀ ਤੈਅ ਕਰਾਂਗੇ ਠੀਕ ਹੈ ਤੇ ਬਾਕੀ ਕਿਹੜੇ ਕਿਹੜੇ ਬਾਰਡਰਾਂ ਤੋਂ ਜਾ ਰਹੇ ਆ ਕਿਸਾਨ ਖਨੌਰੀ ਤੋਂ ਵੀ ਹੈਗਾ ਡੱਬ ਵਾਲੀ ਤੋਂ ਵੀ ਹੈਗਾ ਔਰ ਡੱਬ ਵਾਲੀ ਦੂਰੇ ਤੀਜਾ ਸ਼ੰਭੂ ਬੈਰੀਅਰ ਤਾਂ ਸਰਵਣ ਸਿੰਘ ਪੰਦੇਰ ਸਾਡੇ ਨਾਲ ਸੀਗੇ ਸਰਵਣ ਸਿੰਘ ਪੰਦੇਰ ਉਹਨਾਂ ਨੂੰ ਤੁਸੀਂ ਸੁਣ ਰਹੇ ਸੀਗੇ ਪ੍ਰੋ ਪੰਜਾਬ ਟੀਵੀ ਦੇ ਉੱਪਰ ਸਰਵਣ ਸਿੰਘ ਪੰਦੇਰ ਕਹਿ ਰਹੇ ਨੇ ਕਿ ਗੱਡੀਆਂ ਵੀ ਨੇ ਟਰੈਕਟਰ ਵੀ ਨੇ ਔਰ ਕਿਸਾਨ ਲੱਖਾਂ ਦੀ ਗਿਣਤੀ ਦੇ ਵਿੱਚ ਆਉਂਦੇ ਹੋਏ ਨਜ਼ਰ ਆਉਣਗੇ ਇਹ ਗੱਲ ਸਰਵਣ ਸਿੰਘ ਪੰਦੇਰ ਕਹਿ ਰਹੇ ਨੇ ਔਰ ਉੱਥੇ ਹੀ ਗੱਲਬਾਤ ਉਹਨਾਂ ਦੇ ਨਾਲ ਸੁਣਾਈ ਕੀ ਕਹਿ ਰਹੇ ਸੀ ਸਰਵਣ ਸਿੰਘ ਤਾਂ ਉੱਥੇ ਹੀ ਦੱਸ ਦਈਏ ਕਿ ਇਹ ਗੱਡੀਆਂ ਦੇ ਕਾਫਲੇ ਇਹ ਟਰੈਕਟਰਾਂ ਦੇ ਕਾਫਲੇ ਸ਼ੰਭੂ ਬਾਰਡਰ ਜਾ ਰਹੇ ਆ ਉਸ ਤੋਂ ਬਾਅਦ ਫਿਰ ਦੇਖਣਾ ਹੈ ਬੈਰੀਕੇਡ ਪੱਟਣੇ ਆ ਕੀ ਕਰਨਾ ਹੈ ਕਿੱਥੇ ਮੋਰਚਾ ਲਾਉਣਾ ਹੈ ਮੋਰਚੇ ਬੰਦੀ ਇਹ ਤੈਅ ਕੀਤੀ ਜਾਏਗੀ ਥੋੜੀ ਜਿਹੀ ਦੇਰ ਤੱਕ ਕਹਿੰਦੇ ਜਾ ਕੇ ਪਰ ਇਹ ਬਹੁਤ ਵੱਡਾ ਕੱਟ ਆਪਣੇ ਆਪ ਦੇ ਵਿੱਚ ਇੱਕ ਵਿਸ਼ਾਲ ਕੱਟ ਜਿਸ ਨੂੰ ਸੁਣ ਰਹੇ ਸੀ ਤੁਸੀਂ ਸਰਵਨ ਸਿੰਘ ਪੰਦੇਰ ਹੁਣੀ ਬਰੀਫ ਕਰ ਰਹੇ ਸੀ ਜਿਸ ਨੂੰ ਦੇਖ ਰਹੇ ਸੀ ਤੁਸੀਂ ਇਹ ਮਾਹੌਲ ਸ਼ੰਭੂ ਬਾਰਡਰ ਵੱਲ ਨੂੰ ਜਾ ਰਿਹਾ ਇਹ ਕਿਸਾਨ ਆਪਣੇ ਹੱਕਾਂ ਦੀ ਲੜਾਈ ਲੜਨ ਦੇ ਲਈ ਸ਼ੰਭੂ ਬਾਰਡਰ ਵੱਲ ਨੂੰ ਜਾ ਰਿਹਾ ਕਿਸਾਨ ਕਹਿੰਦੇ ਕਿ ਮੋਰਚਾ ਫਤਿਹ ਕਰਕੇ ਹੀ ਵਾਪਸ ਘਰ ਨੂੰ ਮੁੜਾਂਗੇ